ਮੇਰਾ ਗੋਲੂ, ਮੇਰਾ ਪੁੱਤ, ਮੇਰਾ ਗੋਲੂ, ਮੇਰਾ ਗੋਲੂ, ਮੇਰਾ ਬੱਚਾ। ਉਹਨਾਂ ਨੂੰ ਚਾਅ ਚੜ੍ਹ ਜਾਣੇ, ਉਹਨੂੰ ਚਾਅ ਚੜ੍ਹ ਜਾਣੇ, ਮੇਰੀਆਂ ਮਾਮੀਆਂ ਉਹਨੂੰ ਚਾਅ ਚੜ੍ਹ ਜਾਣੇ, ਉਹਨੇ ਭੱਜੇ ਫਿਰਨਾ, ਆ ਲੈ ਮਾਂ, ਮੈਂ ਮੰਮਾ ਆ ਲੈ ਮਾਂ, ਮੇਰੇ ਗੋਲੂ ਨੂੰ ਚਾਅ ਚੜ੍ਹ ਜਾਣੇ। ਮੈਂ ਮੇਰਾ ਗੋਲੂ, ਮੇਰੇ ਪੁੱਤ ਨੂੰ ਇੱਥੇ ਪਤਾ ਨਹੀਂ ਕੀ ਮਾਰਿਆ, ਮੈਂ ਨਹੀਂ ਜਾਣਦੀ। ਮੇਰਾ ਪੁੱਤ ਮੇਰਾ ਚੰਗਾ ਭਲਾ ਗਿਆ ਵਾ, ਰੋਟੀ ਖਾਧੀ, ਮੈਨੂੰ ਨਹੀਂ ਪਤਾ। ਮੰਮਾ ਮੈਂ ਕੰਮ ਤੇ ਚੱਲਿਆ, ਮੈਂ ਕੰਮ ਤੇ ਚੱਲਿਆ। ਮੇਰਾ ਗੋਲੂ ਨਾ ਆਇਆ, ਗੋਲੂ ਮੇਰਾ ਗੋਲੂ, ਮੈਂ ਗੋਲੂ ਬਿਨਾਂ ਨਹੀਂ ਰਹਿ ਸਕਦੀ, ਪਰੀ ਮੇਰਾ ਗੋਲੂ।
ਅੰਮ੍ਰਿਤਸਰ ਸ਼ਹਿਰ ਦੇ ਜੰਡਿਆਲਾ ਗੁਰੂ ਦੇ ਵਿੱਚ ਜੋਤਰੀਸ ਕਲੋਨੀ ਦੇ ਨੇੜੇ, ਜਿੱਥੇ ਗੁਣੋਵਾਲ ਸੂਏ ਦੇ ਕੋਲ ਝਾੜੀਆਂ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਸਨਸਨੀ ਫੈਲ ਗਈ ਹੈ। ਸਵੇਰੇ ਜਦੋਂ ਖੇਤਾਂ ਵੱਲ ਗਏ ਲੋਕਾਂ ਦੀ ਨਜ਼ਰ ਲਾਸ਼ ਤੇ ਪੈਂਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਇਲਾਕੇ ਨੂੰ ਘੇਰਾਬੰਦੀ ਕੀਤੀ ਗਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਕੱਲ੍ਹ ਦੁਪਹਿਰ ਤੋਂ ਹੀ ਲਾਪਤਾ ਹੈ ਤੇ ਰਾਤ ਭਰ ਖੋਜ ਕਰਨ ਦੇ ਬਾਵਜੂਦ ਕੁਝ ਪਤਾ ਨਹੀਂ ਲੱਗ ਸਕਿਆ ਤੇ ਸਵੇਰੇ ਲਾਸ਼ ਬਰਾਮਦ ਹੋਈ ਹੈ। ਇਸ ਦਾ ਹਥਿਆਰਾਂ ਦੇ ਨਾਲ ਕੱਟਣ ਦੇ ਨਿਸ਼ਾਨ ਨੇ, ਜਿਸ ਤੋਂ ਇਹ ਸਾਫ਼ ਪਤਾ ਲੱਗਦਾ ਹੈ ਕਿ ਉਸ ਦਾ ਕਤਲ ਕਰਕੇ ਸੁੱਟਿਆ ਗਿਆ। ਫਿਲਹਾਲ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਇਸ ਸੰਬੰਧੀ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਪਛਾਣ ਜਿਹੜੀ ਕਰ ਲਈ ਗਈ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇ। ਐਸਐਚਓ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਬੜਾ ਗੰਭੀਰ ਮਾਮਲਾ ਹੈ, ਹਰ ਐਂਗਲ ਤੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਜੀ ਅੱਜ ਸਰ ਇਸ ਤਰ੍ਹਾਂ ਆ ਵੀ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬੋਡੀ ਸੂਏ ਦੇ ਕੰਢੇ ਦੇ ਲਾਗੇ ਨਜ਼ਦੀਕ ਪਈ ਹੈ। ਅਸੀਂ ਮੌਕੇ ਦੇ ਉੱਤੇ ਜਾ ਕੇ ਜਦੋਂ ਗਏ ਹਾਂ ਉੱਥੇ ਅਤੇ ਵੇਖਿਆ ਕਿ ਜਿਹੜੀ ਇਹ ਡੈੱਡ ਬੋਡੀ ਉੱਥੇ ਪਈ ਹੈ। ਉੱਥੇ ਮੌਕੇ 'ਤੇ ਇਹਦੀ ਸ਼ਨਾਖਤ ਕਰਵਾਈ ਹੈ। ਇਹ ਰੋਹਿਤ ਨਾਂ ਦਾ ਲੜਕਾ ਆ, ਉਮਰ ਇਹਦੀ ਛੱਬੀ ਸਤਾਈ ਸਾਲ ਦੇ ਕਰੀਬ ਹੈ ਜੀ। ਇਹ ਬੇਰਿੰਗ ਸਕੂਲ ਦੇ ਲਾਗੇ ਜੰਡਿਆਲੇ ਗੁਰੂ ਉੱਥੋਂ ਦੇ ਰਹਿਣ ਵਾਲੇ ਆ ਅਤੇ ਪੇਂਟ ਦਾ ਕੰਮ ਕਰਦਾ ਜੀ। ਇਹਨਾਂ ਨੇ ਫਿਰ ਮਾਤਾ ਪਿਤਾ ਨੂੰ ਬੁਲਾ ਕੇ ਉੱਥੇ ਅਤੇ ਇਹਨਾਂ ਨੂੰ ਸਾਰੀ ਜਿਹੜੀ ਆਪਾਂ ਉਹ ਵਿਖਾਏ ਨੇ, ਡੈੱਡ ਬੋਡੀ ਸਾਰੀ ਵਿਖਾਈ ਹੈ। ਇਹਦੇ ਥੋੜ੍ਹੇ ਜਿਹੇ ਨਾ ਮਤਲਬ ਧੌਣ ਦੇ ਉੱਤੇ ਝਰੀਟਾਂ ਦੇ ਨਿਸ਼ਾਨ ਨੇ, ਝਰੀਟਾਂ ਨੇ। ਇਸ ਕਰਕੇ ਇਹਨਾਂ ਨੇ ਸ਼ੱਕ ਜ਼ਾਹਿਰ ਕੀਤਾ ਵੀ ਹੋ ਸਕਦਾ ਇਹਦਾ ਕਿਸੇ ਨਾ ਕਿਸੇ ਨੇ ਇਹਨੂੰ ਮਾਰਿਆ ਹੋਵੇ। ਅਸੀਂ ਉਹਦੇ ਅਕਾਰਡਿੰਗ ਜਿਹੜੀ ਇਹਨਾਂ ਦੀ ਜਿਹੜੀ ਆ ਮਤਲਬ ਸਟੇਟਮੈਂਟ ਲਿਖ ਕੇ ਅਤੇ ਮੁਕੱਦਮਾ ਦਰਜ ਕਰ ਦਿੱਤਾ ਕਰ ਦਿੱਤਾ ਗਿਆ ਅਤੇ ਨਾਲ ਹੀ ਇਹਦਾ ਸਵੇਰੇ ਅਸੀਂ ਪੋਸਟਮਾਰਟਮ ਕਰਾ ਕੇ ਅਤੇ ਮੌਤ ਦੇ ਅਸਲੀ ਕਾਰਨ ਜਿਹੜੇ ਆ ਉਹ ਕੀ ਨੇ, ਉਹ ਸਵੇਰੇ ਜਾਣਨਾ ਜ਼ਰੂਰੀ, ਪੋਸਟਮਾਰਟਮ ਕਰਾਉਣ ਲਈ ਕਰਵਾਇਆ ਜਾ ਰਿਹਾ।
ਸਰ, ਇਹ ਕਿ ਕਾਹਦਾ ਕੰਮ ਕਰਦਾ ਸੀ ਮੁੰਡਾ?
ਇਹ ਪੇਂਟ ਦਾ ਕੰਮ ਕਰਦਾ ਜੀ।
ਕੋਈ ਉਹੋ ਜਿਹਾ ਕੰਮ ਨਸ਼ੇ ਨੁਸ਼ੇ ਦਾ ਕੋਈ ਇਹੋ ਜਿਹੀ
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਜੀ।
ਕਿ ਕੀ ਕਾਰਵਾਈ ਕੀਤੀ ਗਈ ਹੈ, ਕੀ ਪਰਚਾ ਜਿਹੜਾ?
ਇਹ ਹੀ ਮੁਕੱਦਮਾ ਦਰਜ ਕਰ ਦਿੱਤਾ ਜੀ। ਇਹਨਾਂ ਦੇ ਪਿਤਾ ਦੇ ਬਿਆਨ 'ਤੇ, ਜੋਰਜ ਮਸੀਹ ਇਹਨਾਂ ਦਾ ਪਿਤਾ ਜੀ ਨੇ, ਉਹਦੇ ਬਿਆਨ 'ਤੇ ਮੁਕੱਦਮਾ ਦਰਜ ਕਰ ਦਿੱਤਾ ਜੀ। ਅੱਗੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਕੱਲ੍ਹ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਅਤੇ ਮੌਤ ਦੇ ਪ੍ਰਤੱਖ ਕਾਰਨ ਜਿਹੜੇ ਉਹ ਸਾਹਮਣੇ ਲਿਆਂਦੇ ਜਾਣਗੇ ਵੀ ਮੌਤ ਕਿਹੜੀ ਵਜ੍ਹਾ ਕਰਕੇ ਹੋਈ ਹੈ। ਉਦੋਂ ਗਾਂਹ 'ਚ ਅਗਲੀ ਸਾਡੀ ਤਫਤੀਸ਼ ਜਿਹੜੀ ਆ, ਅਸੀਂ ਤਫਤੀਸ਼ ਆਪਣੀ ਆਰੰਭ ਕਰ ਦਿੱਤੀ ਹੈ।
ਰੋਹਿਤ ਨਾਂ ਸੀ ਭਾਜੀ ਇਹਦਾ।
ਅੱਛਾ।
ਤੇ ਕੰਮ ਤੇ ਗਿਆ ਵਾ ਤੇ ਕੰਮ ਤੋਂ ਬਾਰਾਂ ਵਜੇ ਚਲੇ ਗਿਆ। ਪਤਾ ਨਹੀਂ ਕਿਸੇ ਮੁੰਡੇ ਨੇ ਬੁਲਾਇਆ, ਕੀ ਗੱਲ ਹੋਈ ਕੀ ਨਹੀਂ ਹੋਈ। ਉਸ ਤੋਂ ਬਾਅਦ ਦਾ ਫੋਨ ਹੀ ਬੰਦ ਹੋਇਆ ਵਾ।
ਅੱਛਾ, ਕਦੋਂ ਦਾ ਗਿਆ ਘਰੋਂ?
ਘਰੋਂ ਕੰਮ ਤੇ ਗਿਆ ਸਵੇਰ ਦਾ, ਕੱਲ੍ਹ ਦਾ ਕੰਮ ਨੌ ਵਜੇ ਨੌ ਵਜੇ ਦਾ ਗਿਆ ਕੰਮ ਤੇ, ਤੇ ਬਾਰਾਂ ਵਜੇ ਕੰਮ ਤੋਂ ਚਲੇ ਗਿਆ ਵਾ।
ਅੱਛਾ। ਅੱਛਾ ਜੀ। ਅੱਛਾ।
ਤੇ ਉਸ ਤੋਂ ਬਾਅਦ ਇਹਦਾ ਨਹੀਂ ਪਤਾ, ਨਾ ਫੋਨ ਲੱਗਣ ਦਾ ਨਾ ਕੁਛ ਹੋਰ।
ਅੱਛਾ।
ਹਾਂਜੀ, ਤੇ ਮੁੜ ਕੇ ਸਵੇਰੇ ਦੋਧੀ ਆਇਆ ਤੇ ਦੋਧੀ ਉਹਨਾਂ ਨੇ ਦੱਸਿਆ ਵੀ ਤੁਹਾਡਾ ਮੁੰਡਾ ਕੋਲ ਦੁੱਧ ਲੈਣ ਜਾਂਦਾ ਸੀ ਇੱਥੇ, ਤੇ ਉਹਨਾਂ ਕਿਤੇ ਦੁੱਧ ਪਾਣ ਗਏ ਸੂਏ ਵਾਲੇ ਪਾਸੇ ਤੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਵਾ ਇੱਥੇ ਉਹ ਪੈਲੀ ਵਿੱਚ।
ਅੱਛਾ। ਝਾੜੀਆਂ 'ਚ? ਅੱਛਾ ਜੀ।
ਆਹੋ, ਤੇ ਇਹਦੇ ਕੱਟ ਲੱਗਾ ਸੀ ਇੱਥੇ, ਆਹ ਧੌਣ ਤੋਂ ਵੱ- ਵੱਢੀ ਹੈ ਸਾਰੀ, ਤੇ ਮੂੰਹ ਤੇ ਨਿਸ਼ਾਨ ਹੀ ਮਾਰੇ ਕੁੱਟਣ ਦੇ, ਜਿਵੇਂ ਕਿ ਲੜਾਈ ਝਗੜਾ ਹੋਇਆ ਹੁੰਦਾ ਤੇ ਇਦਾਂ ਹੀ।
ਅੱਛਾ।
ਤੇ ਉਹਨੂੰ ਕਿਤੇ ਸੁੱਟ ਸੁੱਟ ਗਏ ਰਾਤ ਦਾ ਹੀ ਮੇਰੇ ਹਿਸਾਬ ਨਾਲ, ਤੇ ਉਹ ਠੰਡਾ ਹੋਇਆ ਸੀ ਪੂਰਾ ਹੀ ਸਰੀਰ ਉਹਦਾ, ਐਂ ਮੁੱਠੀਆਂ ਬੰਦ ਹੋਈਆਂ ਸੀ, ਆਕੜਿਆ ਸੀ ਤੇ ਪੀਲਾ ਹੋਇਆ ਸੀ। ਤੇ ਹੁਣ ਆਪਾਂ ਮੁੜ ਕੇ ਪੁਲਿਸ ਵਾਲੇ ਆਏ ਤੇ ਥਾਣੇ ਖੜਿਆ ਸੀ ਉਹਨੂੰ ਤੇ ਪੋਸਟਮਾਰਟਮ ਵਾਸਤੇ ਲੈ ਕੇ ਗਏ ਆ।
ਕਿੰਨੀ ਉਮਰ ਹੈਗੀ ਹੈ?
ਉਮਰ ਉਹਦੀ ਤੇਈ ਚੌਵੀ ਸਾਲ ਆ।
ਵਿਆਹ ਹੈ?
ਨਹੀਂ, ਕੁਆਰਾ ਸੀ ਭਾਜੀ, ਜਵਾਨ ਮੁੰਡਾ ਸੀ।
ਅੱਛਾ। ਕੀ ਤੁਹਾਨੂੰ ਕੀ ਲੱਗਦਾ?
ਸ਼ਾਕਾ ਨੂੰ ਉਹਦੇ ਨਾਲ ਕਿਸੇ ਨਾਲ ਲੜਾਈ ਝਗੜਾ ਹੈਗਾ ਹੀ ਨਹੀਂ ਉਹਦੇ ਨਾਲ ਕਿਸੇ ਦਾ ਵੀ। ਚੰਗਾ ਭਲਾ ਸਭ ਨੂੰ ਬੁਲਾਉਂਦਾ ਸੀ, ਕੰਮ ਤੇ ਗਿਆ, ਕੰਮ ਕਾਰ ਕਰਦਾ ਸੀ, ਲੜਾਈ ਝਗੜਾ ਕਿਸੇ ਨਾਲ ਨਹੀਂ ਉਹਦਾ ਹੈਗਾ ਸੀ, ਨਾ ਕੋਈ ਉਹੋ ਜਿਹੀ ਗੱਲਬਾਤ ਸੀ। ਤੇ ਇਹੋ ਗੱਲ ਦਾ ਨਹੀਂ ਪਤਾ ਲੱਗਣ ਦਾ ਵੀ ਹੋਇਆ ਕੀ ਉਹਦੇ ਨਾਲ।
ਕੀ ਮੰਗ ਕਰਦੇ?
ਮੰਗ ਕਰਦੇ ਵੀ ਇਨਸਾਫ ਹੋਵੇ ਵੀ ਸਾਡੇ ਨਾਲ, ਵੀ ਜਿੰਨੇ ਵੀ ਜੋ ਵੀ ਕੀਤਾ ਵਾ ਪਤਾ ਲੱਗੇ ਵੀ ਕੀ ਵਜ੍ਹਾ ਕੀ ਸੀ ਇਹਦੀ ਮੁੰਡੇ ਨੂੰ ਮਾਰਨ।
ਕੋਈ ਦੁਸ਼ਮਣੀ ਤੇ ਨਹੀਂ ਕੋਈ?
ਨਹੀਂ ਭਾਜੀ, ਉਹਦੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਕੰਮ ਕਾਰ ਵਾਲਾ ਮੁੰਡਾ ਸੀ ਉਹ, ਦੁਸ਼ਮਣੀ ਉਹਦੇ ਨਾਲ ਹੈਗੀ ਨਹੀਂ ਕਿਸੇ ਦੀ ਵੀ। ਅਸੀਂ ਤੇ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਵੀ ਜਿੰਨੇ ਵੀ ਜੋ ਵੀ ਕੀਤਾ ਵਾ ਪਤਾ ਲੱਗਾ ਜਾਵੇ ਉਹਦਾ, ਉਹਨੂੰ ਸਜ਼ਾ ਮਿਲੀ ਜਾਵੇ ਉਹਦੀ।
ਪੁਲਿਸ ਆਈ?
ਹਾਂਜੀ, ਪੁਲਿਸ ਆ ਗਈ ਸੀ ਭਾਜੀ।
ਪੁਲਿਸ ਕੀ ਕਹਿੰਦੀ?
ਪੁਲਿਸ ਆ ਗਈ ਸੀ ਤੇ ਉਹ ਮੁੜ ਕੇ ਪੋਸਟਮਾਰਟਮ ਵਾਸਤੇ ਕਹਿੰਦੇ ਉੱਥੇ ਅੰਮ੍ਰਿਤਸਰ ਲੈ ਕੇ ਗਏ ਆ, ਤੇ ਉਹ ਅਜੇ ਤੱਕ ਵਾਪਸ ਨਹੀਂ ਆਏ ਉੱਥੋਂ। ਘਰ ਦੇ ਫਾਦਰ ਸਾਹਿਬ ਜਿਹੜੇ ਮੁੰਡੇ ਦੇ ਡੈਡੀ, ਉਹ ਵੀ ਅੰਮ੍ਰਿਤਸਰ ਹੀ ਗਏ।
ਕਿੰਨੇ ਭੈਣ ਭਰਾ ਹੈ?
ਇਹ ਦੋ ਹੀ ਭਰਾ ਸੀ ਭਾਜੀ, ਦੂਜਾ ਅੰਬਾਲੇ ਜਾਂਦਾ ਵਾ ਕੰਮ ਤੇ, ਉਹ ਡਿਊਟੀ ਤੇ ਆਇਆ ਨਹੀਂ ਅਜੇ ਤੱਕ, ਉਹ ਉੱਥੇ ਰਹਿੰਦਾ ਵਾ।
ਦੋ ਭਰਾ ਨੇ।
ਇਹ ਮਾਂ ਪਿਓ ਲਾਗੇ ਰਹਿੰਦਾ ਸੀ, ਇਹੋ ਮਤਲਬ ਸੇਵਾ ਸੁਵਾ ਕਰਦਾ ਆਪਣੇ ਮਾਂ ਪਿਓ ਦੀ, ਤੇ ਉਹ ਮੁੰਡਾ ਨਹੀਂ ਰਿਹਾ ਸੇਵਾ ਵਾਲਾ ਇਹਦੇ।
ਠੀਕ।
ਮੇਰਾ ਧਰਮਪਾਲ ਹੈ।
ਧਰਮਪਾਲ ਜੀ, ਕੀ ਗੱਲ ਹੋਈ?
ਮੈਂ ਉਹਦਾ ਨਾਨਾ ਜੀ।
ਅੱਛਾ।
ਉਹ ਬਾਰਾਂ ਵਜੇ ਦਾ ਕੱਲ੍ਹ ਦਾ ਘਰੋਂ ਗਿਆ ਹੈ।
ਹਾਂ।
ਇਹ ਲੱਭਦੇ ਰਹੇ, ਨਹੀਂ ਲੱਭਿਆ।
ਅੱਛਾ।
ਉਹ ਕਹਿੰਦਾ ਕਤਲ ਕਰਕੇ ਇੱਥੇ ਸੁੱਟ ਦਿੱਤਾ ਇੱਥੇ ਪੈਲੀਆਂ 'ਚ।
ਅੱਛਾ।
ਤੇ ਸਵੇਰੇ ਇਹਨਾਂ ਲਿਆਂਦਾ, ਕੀਤਾ ਕਤਲ, ਇੱਥੇ ਉਰੇ ਲੱਗੀ ਹੈ, ਕੱਟ ਲੱਗਾ।
ਅੱਛਾ।
ਤੇ ਸਾਨੂੰ ਤੇ ਮੰਗ ਇਹਨਾਂ ਕੋਲ ਇਨਸਾਫ ਚਾਹੁੰਦੇ, ਗੌਰਮੈਂਟ ਤੋਂ ਇਨਸਾਫ ਦਿਓ ਸਾਨੂੰ ਕੋਈ।
ਤਾਂ ਤੁਹਾਨੂੰ ਕੀ ਲੱਗਦਾ, ਸ਼ੱਕ ਹੈਗਾ?
ਕਤਲ ਦਾ ਸ਼ੱਕ ਹੈ, ਹੋਰ ਕਾਹਦਾ ਸਾਨੂੰ ਹੈ
ਕੋਈ
ਕਤਲ ਹੋਇਆ।
ਹੀ ਕਤਲ ਹੈ ਤੇ।
ਤੇ ਕੋਈ ਕਿੰਨੇ ਕੋਈ ਅਹ, ਤੁਹਾਨੂੰ ਕਿ ਸ਼ੱਕ ਆ ਵੀ ਕਿਸੇ ਮਤਲਬ ਕੋਈ ਰੰਜਿਸ਼ ਹੋਵੇ ਕਿਸੇ ਦੇ ਨਾਲ?
ਨਹੀਂ ਨਹੀਂ, ਕਿਸੇ ਨਾਲ ਰੰਜਿਸ਼ ਉਹਦੀ ਹੈ ਨਹੀਂ ਤੇ ਹੱਸ ਮਖੌਲ ਨਾਲ ਸਾਰਿਆਂ ਨੂੰ ਬੁਲਾਉਂਦਾ ਤੇ ਮੁਹੱਲੇ 'ਚ ਕਿਸੇ ਨਾਲ ਗੱਲਬਾਤ ਹੀ ਨਹੀਂ। ਨਾ ਕੋਈ ਨਸ਼ਾ ਕਰਦਾ ਉਹ, ਜਾਂ ਤਾਂ ਕੋਈ ਨਸ਼ਾ ਕਰਦਾ ਤਾਂ ਵੀ ਹੁੰਦਾ ਕੋਈ ਨਸ਼ਾ।
ਕੀ? ਅੱਛਾ। ਹਮ, ਕੀ ਕੰਮ ਕੀ ਕਰਦਾ ਹੈ?
ਪੇਂਟ ਦਾ
ਪੇਂਟ ਦਾ ਕੰਮ ਕਰਦਾ, ਦਿਹਾੜੀ ਦਾ।
ਕਾਲੀ ਕੱਲੀ ਪੇਰ ਤੇ ਕੱਲੀ ਦਿਹਾੜੀਦਾਰ ਹੈ।
ਹਮ,
ਕੁਛ ਵੱਡਾ ਜਿਹੜਾ ਉਹਦੇ ਤੋਂ ਲੁਧਿਆਣੇ ਕੰਮ ਕਰਦਾ, ਆਹ ਮਸ਼ੀਨਾਂ ਦੇ ਬਲੇਡ ਨਹੀਂ ਬਣਦੇ ਜਿਹੜੇ ਕੰਬਾਈਨਾਂ ਦੇ, ਉਹ ਬਣਾਉਂਦਾ ਉੱਥੇ।
ਕੀ ਮੰਗ ਕਰਦੇ ਜੀ?
ਇਨਸਾਫ ਦਿਓ, ਗੌਰਮੈਂਟ ਦਾ ਇਨਸਾਫ ਦੇਵੇ ਸਾਨੂੰ। ਹੋਰ ਇਹ ਮੰਗ ਕਰਦੇ ਕਰਦੇ ਕਾਤਲ ਫੜੇ ਜਾਣ, ਮੰਗ ਕਰਦੇ ਹਾਂ।
ਕਾਤਲਾਂ ਨੂੰ ਫੜਿਆ ਜਾਵੇ ਜੀ।
ਮੇਰਾ ਨਾਮ ਸੁਨੀਤਾ ਵਾ।
ਕੀ ਨਾਂ ਸੀ ਤੁਹਾਡੇ ਪੁੱਤ ਦਾ?
ਮੇਰੇ ਪੁੱਤ ਬੱਚੇ ਦਾ ਨਾਂ ਰੋਹਿਤ ਸੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਛੱਬੀ ਸਾਲ ਜੇ।
ਕੀ ਗੱਲ ਕੀ ਹੋਈ ਇਹਦੇ ਨਾਲ?
ਕੁਛ ਵੀ ਨਹੀਂ, ਮੈਨੂੰ ਨਹੀਂ ਭਾਜੀ ਪਤਾ। ਘਰੋਂ ਤਾਂ ਮੈਂ ਕੰਮ ਤੇ ਤੋਰਿਆ ਵਾ, ਮੈਂ ਕੰਮ ਤੇ ਤੋਰਿਆ, ਮੁੜ ਕੇ ਨਹੀਂ ਮੈਨੂੰ ਪਤਾ।
ਸਾਨੂੰ ਪਤਾ ਹੀ ਨਹੀਂ ਆ ਕਿੱਧਰ
ਕੰਮ ਵਾਲੇ ਕਹਿੰਦੇ ਬਾਰਾਂ ਵਜੇ ਗਿਆ, ਕੱਪੜੇ ਕੰਮ ਵਾਲੇ ਪਾਏ ਆ। ਮੇਰੇ ਪੁੱਤ ਨੇ ਤਾਂ ਕਦੀ ਇੱਦਾਂ ਦੇ ਕੱਪੜੇ ਨਹੀਂ ਪਾਏ। ਰੱਬ ਹੀ ਜਾਣੇ ਕੀ ਬਣਿਆ ਉਹਦੇ ਨਾਲ, ਕੀ ਨਹੀਂ। ਇੱਥੇ ਉਹਦੇ ਵੱਜਾ ਕੁਛ ਇੱਦਾਂ, ਆਹ ਚੀਜ਼ 'ਤੇ ਮਾਰਿਆ ਹੋਇਆ ਤੇ ਇੱਥੇ ਆ, ਹੋਰ ਕਿਤੇ ਉਹਦੇ ਕੋਈ ਸੱਟ ਨਹੀਂ, ਕੁਛ ਨਹੀਂ ਆ, ਕੁਛ ਵੀ ਨਹੀਂ ਆ,
ਨਾ ਉਹਦੇ ਪੈਰਾਂ।
ਤੁਹਾਨੂੰ ਕੀ ਲੱਗਦਾ ਕੀ ਹੈ ਇਹਦੇ ਨਾਲ?
ਕੁਛ ਨਹੀਂ ਆ। ਮੈਨੂੰ ਨਹੀਂ ਪਤਾ ਕਿ ਇਹਨੇ ਕੀ ਦੁਸ਼ਮਣੀ ਕੱਢੀ ਆ ਕਿ ਜਾਂ ਕਿੰਨੇ ਮਾਰਿਆ, ਮੈਂ ਨਹੀਂ ਜਾਣਦੀ, ਮੈਨੂੰ ਨਹੀਂ ਪਤਾ। ਮੇਰੇ ਬੱਚੇ ਨਾਲ ਕੀ ਹੋਇਆ ਮੈਨੂੰ ਨਹੀਂ ਪਤਾ।
ਤੁਹਾਨੂੰ ਕਿੱਦਾਂ ਪ-
ਮੈਂ
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉੱਥੇ?
ਸਾਡੇ ਜਾਂਦਿਆਂ ਨੂੰ ਪੁਲਿਸ ਉੱਥੇ ਸੀ। ਇੱਥੋਂ ਕਿਸੇ ਨੇ ਸਾਨੂੰ ਦੱਸਿਆ। ਸਾਰੀ ਰਾਤ ਨਹੀਂ ਆਇਆ। ਮੈਂ ਕਦੀ ਕਿਸੇ ਨੂੰ ਫੋਨ ਕਰ, ਕਦੀ ਉੱਧਰ ਦੇ, ਕਦੀ ਉੱਧਰ। ਮੈਂ ਕਿਹਾ ਚੱਲ ਕਿਸੇ ਨਾਲ ਬੈਠਾ ਖਲੋਤਾ ਹੋਊ ਜਾਂ ਆਪਣੀ ਤਾਈ ਦੇ ਘਰ ਸੌਂ ਗਿਆ ਵਾ, ਮੈਨੂੰ ਨਹੀਂ ਪਤਾ। ਸਾਰੀ ਰਾਤ ਅਸੀਂ ਫੋਨ ਲਾਉਂਦੇ, ਫੋਨ ਸਵਿਚ ਆਫ। ਦੋ ਵਾਰੀ ਫੋਨ ਔਨ ਹੋਇਆ ਵਾ, ਦੋਨੇ ਵਾਰੀ ਉਹਨਾਂ ਨੇ ਫੋਨ ਔਨ ਕੀਤਾ, ਜਦੋਂ ਰਿੰਗ ਗਈ ਆ ਫੋਨ ਕੱਟਤਾ। ਪੰਜ ਵਜੇ ਵੀ ਅਸੀਂ ਫੋਨ ਕੀਤਾ ਵਾ, ਫੋਨ ਔਨ ਹੋਇਆ ਵਾ, ਰਿੰਗ ਜਾਂਦੀ ਰਹੀ ਆ, ਫਿਰ ਕੱਟਤਾ। ਮੈਨੂੰ ਨਹੀਂ ਪਤਾ।
ਕੀ ਮੰਗ ਕੀ ਕਰਦੇ ਜੀ?
ਮੈਂ ਮੰਗ ਮੇਰਾ ਬੱਚਾ ਚਾਹੀਦਾ, ਮੇਰੇ ਬੱਚੇ ਨੂੰ ਇਨਸਾਫ ਚਾਹੀਦਾ ਵਾ। ਜਿਹੜਾ ਕੰਜਰਾਂ ਨੇ ਮਾਰਿਆ ਉਹਨਾਂ ਦਾ ਵੀ ਉਹੀ ਹਾਲ ਕਰਨ। ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਮੇਰਾ ਬੱਚਾ ਮੋੜ ਦਿਓ, ਮੇਰਾ ਬੱਚਾ ਮੋੜ ਦਿਓ। ਮੈਂ ਆਪਣੇ ਬੱਚੇ ਬਿਨਾਂ ਨਹੀਂ ਜੀ ਸਕਦੀ, ਮੇਰੇ ਬੱਚੇ ਬਿਨਾਂ ਨਹੀਂ ਮੈਂ ਜੀਣਾ। ਰੱਬਾ ਮੈਨੂੰ ਮਾਰ ਦੇ, ਮੈਨੂੰ ਬੱਚੇ ਬਿਨਾਂ ਨਹੀਂ ਰਹਿ ਸਕਦੀ, ਮੈਂ ਆਪਣੇ ਗੋਲੂ ਬਿਨਾਂ ਨਹੀਂ ਰਹਿ ਸਕਦੀ, ਮੈਂ ਆਪਣੇ ਬੱਚੇ ਬਿਨਾਂ ਨਹੀਂ ਰਹਿ ਸਕਦੀ। ਅੰਕਲ ਮੇਰਾ ਪੁੱਤ ਮੋੜ ਦਿਓ।